ਬੈਠ ਜਾਓ ਜੇ ਬੈਠਾ ਕੋਈ ਨਹੀਂ ਜਿਹੜਾ ਇੰਨਾ ਸਬਰ ਕੀਤਾ ਅੱਧੇ ਘੰਟੇ ਨਾਲ ਕਿਸ ਨੂੰ ਗੱਛ ਨਹੀਂ ਪੈ ਜਾਣੀ ਬੈਠ ਜਾ ਕੋਈ ਨਹੀਂ ਇੰਨਾ ਕ ਹਮੇਸ਼ਾ ਚੇਤਾ ਰੱਖਿਆ ਕਰੋ ਵੀ ਆਪਾਂ ਮਹਾਰਾਜ ਦੀ ਹਜ਼ੂਰੀ ਚ 151 ਜਗਾਰਾ ਛੱਡ ਦਿੱਤਾ ਜਦੋਂ ਦੇ ਲੱਗੇ ਆ ਤੇ ਮਹਾਰਾਜ ਦੀ ਹਜ਼ੂਰੀ ਲੱਗੀ ਆ ਜਦੋਂ ਉੱਠ ਕੇ ਆ ਪਿੱਠ ਫਗਾ ਕੇ ਤੁਰੇ ਜਾਂਦੇ ਪਰ ਇਹ ਤਾਂ ਕਿਸੇ ਝੂਗਾ ਜੋੜ ਕਰ ਦਿੱਤਾ ਹੂਦ ਨੇ ਕਿਹਾ ਸ਼ਾਂਤੀ ਪੈਲ ਗਈ ਨੱਤ ਪਾਲਣ ਇਹਨਾਂ ਨੂੰ ਤੇ ਜੇ ਉਹਨਾਂ ਕੋ ਪਠਾਨਕੋਟ ਚ ਬੈਠਾ ਤੇ ਤੈਨੂੰ ਕਿਹੜਾ ਬਸ ਨਹੀਂ ਜਿੱਥੋਂ ਇਧਰੋਂ ਆਉਂਦੀ ਜਾਂ ਕੋਈ ਕਾਰ ਨਹੀਂ ਆਉਂਦੀ ਇੱਥੇ ਆਗ ਕਰ ਲੈ ਜੋ ਕਰਨਾ ਇਹ ਜਿਹੜੀਆਂ ਗਿੱਦਰ ਧਮਕੀਆਂ ਦੇਣੀ ਆ ਕਿਸੇ ਹੋਰ ਨੂੰ ਦਿਓ ਮੌਤ ਦਾ ਸਾਨੂੰ ਕੋਈ ਭੈ ਨਹੀਂ ਪਰ ਹਾਂ ਹਕੂਮਤ ਨੇ ਤੈਅ ਕਰਨਾ ਹੈ ਕਿ ਹੁਣ ਮੈਂ ਵੇਖਦਾ ਹਾਂ ਨਾ ਹਕੂਮਤ ਕਿੰਨੀਆਂ ਕਾਫਰੀਆਂ ਕਰਕੇ ਬੰਦੇ ਹੰਤਾ ਸੁੱਟਦੀ ਸਾਡੇ ਨਾਂ ਦੇ ਉੱਤੇ ਮੈਂਟ ਦੇ ਵਿੱਚ ਲੱਗਦਾ ਵੀ ਸਿੱਖਾਂ ਨੂੰ ਅੰਦਰ ਦੇਣਾ ਹੋਵੇ ਤੇ ਇੱਕ ਮੈਂਟ ਨਹੀਂ ਲੱਗਦਾ ਹੁਣ ਇਹ ਬੰਦੇ ਛੜਿਆਂ ਨੂੰ ਧਮਕੀਆਂ ਦੇਣ ਮਾਰਨ ਦੀਆਂ ਤੇ ਮਾਨੂੰ ਤੋਂ ਨਹੀਂ ਅਸੀਂ ਡਰਦੇ ਕੋਈ ਕਰਨੀ ਪਰ ਇਹ ਹਕੂਮਤ ਵੇਖੇ ਵੀ ਇੱਥੇ ਅਮਨ ਸ਼ਾਂਤੀ ਰੱਖਣੀ ਹੈ ਸਤ ਸ੍ਰੀ ਅਕਾਲ ਦੋਸਤੋ ਭਾਈ ਅਮਰਤਪਾਲ ਸਿੰਘ ਦੀ 24 ਜੂਨ ਨੂੰ ਹੋਣ ਜਾ ਰਹੀ ਹੈ ਰਿਹਾਈ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਪਹੁੰਚੇ ਭਾਈ ਅਮਰਤਪਾਲ ਸਿੰਘ ਦੇ ਘਰ ਕੀ ਹੈ ਇਹਨਾਂ ਹੈਡਲਾਈਨਸ ਦਾ ਪੂਰਾ ਸੱਚ ਆਉ ਤੁਹਾਨੂੰ ਦੱਸਦੇ ਆ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਈ ਅਮਰਤਪਾਲ ਸਿੰਘ ਪੰਜਾਬ ਦੇ ਵਿੱਚ ਤਕਰੀਬਨ 2 ਲੱਖ ਦੀਆਂ ਵੋਟਾਂ ਦੇ ਨਾਲ ਲੀਡ ਦੇ ਨਾਲ ਸਭ ਤੋਂ ਵੱਡੀ ਲੀਡ ਦੇ ਨਾਲ ਪੰਜਾਬ ਦੇ ਵਿੱਚ ਜੇਤੂ ਹੋਏ ਨੇ ਹਾਲਾਂਕਿ ਉਹਨਾਂ ਨੂੰ ਵੋਟਾਂ ਤਾਂ 4 ਲੱਖ ਤੋਂ ਜ਼ਿਆਦਾ ਪਈਆਂ ਨੇ ਪਰ ਜੇਕਰ ਵਿਰੋਧੀਆਂ ਦੇ ਮੁਕਾਬਲੇ ਦੇਖੀਏ ਤਾਂ ਉਹਨਾਂ ਦੀ ਜਿੱਤ 2 ਲੱਖ ਤੋਂ ਕਰੀਬ ਵੋਟਾਂ ਤੋਂ ਸੀ ਜਦਕਿ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਲੀਡ ਹੈ ਤੇ ਉੱਥੇ ਖਡੂਰ ਸਾਹਿਬ ਹਲਕੇ ਦੇ ਨਾਂ ਨਾਲ ਪੰਜਾਬ ਦੇ ਲੋਕਾਂ ਦਾ ਕਹਿਣਾ ਸੀ ਕਿ ਭਾਈ ਅਮਰਤਪਾਲ ਸਿੰਘ ਨੂੰ ਹੁਣ ਜੋ ਪ੍ਰਸ਼ਾਸਨ ਸਰਕਾਰ ਹੈ ਉਸ ਵੱਲੋਂ ਰਿਹਾ ਕਰ ਦੇਣਾ ਚਾਹੀਦਾ ਤਾਂ ਕਿ ਉਹ ਆਪਣੇ ਹਲਕੇ ਦੇ ਲਈ ਕੰਮ ਕਰ ਸਕਣ ਉੱਥੇ ਹੀ ਜੋ ਰਾਜਨੀਤਿਕ ਮਾਹਰ ਨੇ ਉਹਨਾਂ ਦਾ ਕਹਿਣਾ ਸੀ ਕਿ ਹੁਣ ਦੇਖਣਾ ਹੋਵੇਗਾ ਭਾਈ ਅਮਰਤਪਾਲ ਸਿੰਘ ਨੂੰ ਰਿਹਾ ਕਰਨ ਦਾ ਲਾਹਾ ਕੇਂਦਰ ਸਰਕਾਰ ਬੀਜੇਪੀ ਸਰਕਾਰ ਲੈਂਦੀ ਹੈ ਜਾਂ ਭਗਵਾਨ ਤਮਾਨ ਸਰਕਾਰ ਸੂਬਾ ਸਰਕਾਰ ਲੈਂਦੀ ਹੈ ਉੱਥੇ ਹੀ ਇਸ ਪਾਲੇ ਦੇ ਵਿੱਚ ਹੁਣ ਪਹਿਲਾ ਸਕੋਰ ਹਾਸਲ ਕਰ ਲਿਆ ਬੀਜੇਪੀ ਦੀ ਕੇਂਦਰ ਸਰਕਾਰ ਨੇ ਜਿਥੇ ਕਿ ਲੁਧਿਆਣਾ ਤੋਂ ਜੋ ਉਮੀਦਵਾਰ ਹਾਰ ਗਏ ਸਨ ਰਵਨੀਤ ਸਿੰਘ ਬਿੱਟੂ ਜਿਨ੍ਹਾਂ ਨੂੰ ਕਿ ਕੇਂਦਰ ਦੇ ਵਿੱਚ ਰਾਜ ਮੰਤਰੀ ਬਣਾਇਆ ਗਿਆ ਉਹਨਾਂ ਨੇ ਪਹਿਲ ਕੀਤੀ ਇਸ ਮਾਮਲੇ ਤੇ ਜਿਨ੍ਹਾਂ ਨੇ ਵੱਡਾ ਬਿਆਨ ਦਿੱਤਾ ਕਿ ਉਹ ਬੀਜੇਪੀ ਅਤੇ ਸਿੱਖਾਂ ਦੇ ਵਿੱਚ ਪੰਜਾਬੀਆਂ ਦੇ ਵਿੱਚ ਜੋ ਕੜਤਣ ਹੈ ਉਸ ਨੂੰ ਦੂਰ ਕਰ ਦੇਣਗੇ ਉਹਨਾਂ ਦਾ ਕਹਿਣਾ ਸੀ ਕਿ ਕਾਂਗਰਸ ਦੇ ਨਾਲ ਤਾਂ ਸਿੱਧੇ ਤੌਰ ਤੇ ਸਿੱਖਾਂ ਦੀ ਟੱਕਰ ਹੈ ਹੀ 1983 ਦੇ ਅਕਾਲ ਤਖਤ ਸਾਹਿਬ ਦਰਬਾਰ ਸਾਹਿਬ ਹਮਲੇ ਤੋਂ ਬਾਅਦ ਪਰ ਭਾਜਪਾ ਨਾਲ ਤਾਂ ਕੋਈ ਰੌਲਾ ਹੀ ਨਹੀਂ ਸੀ ਪਰ ਜੋ ਥੋੜੀ-ਬਹੁਤ ਕੜਤਣ ਹੈ ਉਸ ਨੂੰ ਦੂਰ ਕਰ ਦੇਣਗੇ ਤੇ ਅੱਜ ਉਹ ਪੰਜਾਬ ਆਏ ਹਨ ਕਿਉਂਕਿ ਉਹਨਾਂ ਨੇ ਪਾਰਟੀ ਵਰਕਰਾਂ ਦੇ ਨਾਲ ਇੱਕ ਮੀਟਿੰਗ ਨੂੰ ਸੰਬੋਧਨ ਕੀਤਾ ਅਤੇ ਕਈ ਅਹਿਮ ਮਸਲਿਆਂ ਤੇ ਗੱਲਬਾਤ ਕੀਤੀ ਉੱਥੇ ਹੀ ਰਵਨੀਤ ਸਿੰਘ ਬਿੱਟੂ ਨੇ ਐਲਾਨ ਕੀਤਾ ਕਿ ਉਹ ਭਾਈ ਅਮਰਤਪਾਲ ਸਿੰਘ ਦੇ ਮਾਪਿਆਂ ਨੂੰ ਸਰਦਾਰ ਤਰਸੇਮ ਸਿੰਘ ਅਤੇ ਮਾਤਾ ਬਲਵਿੰਦਰ ਕੌਰ ਨੂੰ ਉਹਨਾਂ ਦੇ ਘਰ ਪਿੰਡ ਜੱਲੂਪੁਰ ਖੇੜਾ ਜਾ ਕੇ ਮਿਲਣਗੇ ਅਤੇ ਭਾਈ ਅਮਰਤਪਾਲ ਸਿੰਘ ਦੀ ਰਿਹਾਈ ਦੇ ਮਾਮਲੇ ਤੇ ਖਾਸ ਗੱਲਬਾਤ ਕਰਨਗੇ ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਉਹ ਇਹ ਵੀ ਪੁੱਛਣਗੇ ਕਿ ਉਹਨਾਂ ਦੀ ਭਾਈ ਅਮਰਤਪਾਲ ਸਿੰਘ ਦੇ ਨਾਲ ਜੇਲ੍ਹ ਦੇ ਵਿੱਚ ਕੀ ਕੀ ਗੱਲਬਾਤ ਹੋਈ ਹੈ ਦੱਸ ਦਈਏ ਕਿ ਇਸ ਸਭ ਨੂੰ ਜੋ ਰਾਜਨੀਤਿਕ ਮਾਹਰ ਨੇ ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਦੀ ਬੀਜੇਪੀ ਸਰਕਾਰ ਨੇ ਇਸ ਚੀਜ਼ ਦਾ ਲਾਹਾ ਲਿਆ ਜਿਸ ਦੇ ਵਿੱਚ ਭਗਵਾਨਤਮਨ ਦੀ ਸੂਬਾ ਸਰਕਾਰ ਪਛੜ ਗਈ ਹੈ ਤੇ ਜੇਕਰ ਭਾਈ ਅਮਰਪਾਲ ਸਿੰਘ ਨੂੰ ਰਿਹਾਈ ਦਾ ਜੋ ਸਕੋਰ ਹੈ ਬੀਜੇਪੀ ਦੇ ਖਾਤੇ ਵਿੱਚ ਜਾਂਦਾ ਹੈ ਤਾਂ ਆਉਣ ਵਾਲੀਆਂ 2027 ਦੀਆਂ ਚੋਣਾਂ ਦੇ ਵਿੱਚ ਬੀਜੇਪੀ ਨੂੰ ਵੱਡਾ ਲਾਭ ਮਿਲ ਸਕਦਾ ਹੈ ਸਿੱਖ ਵੋਟਾਂ ਦੇ ਰੂਪ ਦੇ ਵਿੱਚ ਤੁਹਾਡੇ ਇਸ ਬਾਰੇ ਕੀ ਕਹਿਣਾ ਹੈ ਜਰੂਰ ਕਮੈਂਟ ਕਰਨਾ ਉੱਥੇ ਹੀ ਇਸ ਮੌਕੇ ਭਾਈ ਅਮਰਤਪਾਲ ਸਿੰਘ ਦੀ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਜੋ ਕਿ ਇੱਕ ਖਾਸ ਵੀਡੀਓ ਹੈ ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਖਾਸ ਗੱਲ ਦੇਖਣ ਨੂੰ ਮਿਲੇਗੀ ਸੋ ਪੂਰੀ ਵੀਡੀਓ ਦੇਖਣ ਤੋਂ ਬਾਅਦ ਜਰੂਰ ਕਮੈਂਟ ਕਰਕੇ ਦੱਸਣਾ ਤੁਹਾਨੂੰ ਕੀ ਖਾਸ ਦੇਖਿਆ ਕੀ ਤੁਸੀਂ ਖਾਸ ਨੋਟ ਕੀਤਾ ਇਸ ਵੀਡੀਓ ਦੇ ਵਿੱਚ ਸੋ ਆਓ ਦੇਖੋ ਅਣੇ ਇਹ ਵੀਡੀਓ ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ ਲਿਮਟਿਡ ਗਿਆਨ ਦੇ ਨਾਲ ਸਭੀ ਪਹਿਲੇ ਉਹਨਾਂ ਨੇ ਕੋਈ ਨੋਟਸ ਭੇਜਿਆ ਗਿਆ ਕਿ ਤੁਹਾਨੂੰ ਗ੍ਰਿਫਤਾਰੀ ਦੋ ਇਹ ਪਿਛੇ ਸਿੱਧਾ ਸਿੱਧਾ ਕਾਰਨ ਇਹ ਲੱਗ ਰਿਹਾ ਮੈਨੂੰ ਤੇ ਭਾਈ ਸਾਹਿਬ ਨੂੰ ਇਨਕਾਊਂਟਰ ਕਰਨ ਦੀਆਂ ਤਿਆਰੀਆਂ ਹੋ ਰਹੀਆਂ ਯੂ ਹੈਵ 80000 ਪੁਲਿਸ ਪਰਸਨਲਸ ਬਟ ਦੈਨ ਹਾਉ ਅਮਰਿਤਪਾਲ ਸਕੀਪ 14 ਥਾਵਾਂ ਤੋਂ ਮਾਰਾ ਹੀ ਨਹੀਂ ਸਾਡੀ ਰਾਖੀ ਕੀਤੀ 14 ਨਾਕੇ ਜਿੱਥੇ ਲੰਗੇ ਅਮਰਿਤਪਾਲ ਸਿੰਘ ਦੇ ਖਿਲਾਫ ਐਨਐਸਏ ਕੇ ਵਾਰੰਟਸ ਇਸ਼ੂ ਹੋਏ تھے ਉਹਨੂੰ ਡਿਬਰੂਗੜ੍ਹ ਵਾਸਤੇ ਜਿਹੜਾ ਰਵਾਨਾ ਪੰਜਾਬ ਪੁਲਿਸ ਨੇ ਕਰ ਦਿੱਤਾ ਇਹ ਗ੍ਰਿਫਤਾਰੀ ਜਿਹੜੀ ਹੈ ਇਹ ਅੰਤ ਨਹੀਂ ਕੇ ਸ਼ੁਰੂਆਤ ਹੈ ਜੋ ਅੱਜ ਡਿਬੇਟ ਤੋਂ ਆਏ ਉਹਨਾਂ ਨੇ ਆਣ ਕੇ ਇੱਥੇ ਪੰਜਾਬ ਚ ਮਾਹੌਲ ਵੇਖਿਆ ਬਹੁਤ ਹੀ ਨੌਜਵਾਨੀ ਜਿਹੜੀ ਨਸ਼ੇ ਦੀ ਤਲਵਾਰ ਵਿੱਚ ਫਸ ਚੁੱਕੀ ਸੀ ਖਾਸ ਕਰਕੇ ਜਿਹਨੇ ਪੰਜਾਬ ਦੇ ਵਿੱਚ ਹਜ਼ਾਰਾਂ ਹੀ ਨੌਜਵਾਨਾਂ ਦਾ ਜੱਥਾ ਛੁਡਾਇਆ ਹੈ ਹਜ਼ਾਰਾਂ ਘਰ ਬਚਾਏ ਉਸ ਨੂੰ ਰੋਕਣ ਦਾ ਬੋਝ ਅਜੇ ਤੱਕ ਉੱਤੋਂ ਲੋ ਜਿੰਨ ਬੈਰਕੋ ਮੈਂ ਅੰਮ੍ਰਿਤਪਾਲ ਕੇ ਸਮਰਥਕੋ ਕੋ ਰੱਖਾ ਗਿਆ ਹੈ ਵਹਾਂ ਸੁਰੱਖਿਆ ਕਾ ਕੜਾ ਪਹਿਰਾ ਹੈ ਮੇਰੀ ਓਟ ਉਸ ਤੇ ਹੈ ਮੇਰੀ ਓਟ ਦੁਨਿਆਵੀ ਨਾ ਤੇ ਦਾਲਤਾਂ ਤੇ ਹੈ ਨਾ ਕਿਸੇ ਹੋਰ ਗੱਲ ਤੇ ਹੈ ਮੇਰੀ ਓਟ ਸਤਿਗੁਰ ਸੱਚੇ ਪਾਤਸ਼ਾਹ ਦੀ ਕਚਾਰੀ ਤੇ ਛੋਟੇ ਤੋਂ ਛੋਟਾ ਲੈ ਕੇ ਵੱਡੇ ਤੋਂ ਵੱਡਾ ਨਾ ਸ਼ਾ ਕੋਈ ਨਹੀਂ ਸਕਦਾ ਬਹੁਤ ਹੀ ਮਾਵਾ ਇੱਥੇ ਰੋਂਦੀਆਂ ਸੀ ਆਣ ਕੇ ਕਰ ਲਾਉਂਦੀਆਂ ਸੀ ਕਿ ਸਾਡੇ ਪੁੱਤ ਨਸ਼ੇ ਚੋਂ ਕੱਢੋ ਤੇ ਉਹਨਾਂ ਨੂੰ ਉਹਨੇ ਨਸ਼ੇ ਚੋਂ ਕੱਢ ਕੇ ਆਮ ਗੁਰੂ ਦੇ ਲੜ ਲਾਇਆ ਅਮਰਤ ਛਕਾਇਆ ਦੇਖੋ ਇਹ ਡਰੱਗ ਪਤਾ ਕੀ ਹੈ ਇਹ ਇਕੱਲਾ ਤੁਹਾਡਾ ਜੀਵਨ ਨਹੀਂ ਖਰਾਬ ਕਰਦਾ ਜਿਹੜੇ ਤੁਸੀਂ ਲੱਗੇ ਹੋਏ ਜੋ ਤੁਹਾਡੀਆਂ نسلਾਂ ਦੇ ਤੇ ਪ੍ਰਭਾਵ ਪਾਊਗਾ ਤੁਹਾਡੇ ਕੋਖਾਂ ਮਾਵਾਂ ਦੀਆਂ ਕੋਖਾਂ ਚ ਮਰਦ ਸੂਰਮੇ ਨਹੀਂ ਪੈਦਾ ਹੋਣਗੇ ਸੋ ਜਿਹੜੇ ਨੌਜਵਾਨਾਂ ਨੂੰ ਇਹ ਹਾਲਾਤ ਲੱਗੀ ਆਦਤ ਪੈ ਗਈ ਹੈ ਆਦਤ ਦਵਾਈਆਂ ਦੂਈਆਂ ਨਾਲ ਘੱਟ ਛੁੱਟਦੀ ਹੁੰਦੀ ਹੈ ਮਹਾਰਾਜ ਦੇ ਲਾਲ ਲੱਕੇ ਛੁੱਟ ਜਾਂਦੀ ਹੈ ਸੋ ਅਸੀਂ ਸਦਾ ਦਿੰਨੇ ਆ ਸਭ ਨੌਜਵਾਨਾਂ ਨੂੰ ਪੰਜਾਬ ਚੋਂ ਵੀ ਤੁਸੀਂ ਪਹੁੰਚੋ ਕੋਈ ਮਾੜਾ ਚੰਗਾ ਜਗਾ ਬਣਾ ਲਾਂਗੇ ਆਓ ਕੋਈ ਨਹੀਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉੱਥੇ ਸੇਵਾ ਦਾ ਪਹਿਰਾ ਲੱਗੂਗਾ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬਾਣੀ ਪੜ੍ਹਨੀ ਆ ਨਾਮ ਜਪਣਾ ਸਿਮਰਨ ਕਰਨਾ ਸ਼ਸਤਰ ਵਿਦਿਆ ਲੈਣੀ ਆ ਤਿਆਰ ਪਰ ਤਿਆਰ ਹੋ ਕੇ ਖੰਡੇ ਪਾਟੇ ਦੀ ਪੌਲ ਛਕਣੀ ਆ ਜਦੋਂ ਪੌਲ ਮਰਿਆਂ ਨੂੰ ਜੀਵੰਦ ਕਰ ਸਕਦੀ ਤੁਹਾਡਾ ਨਸ਼ਾ ਵੀ ਛਡਾ ਸਕਦੀ ਹੈ ਜਿਹੜਾ ਨਸ਼ਾ ਏ ਇਹ ਹਕੂਮਤ ਗੋਲੀ ਚਲਾਉਣ ਨਾਲੋਂ ਸੌਖਾ ਲੱਗਦਾ ਇਹਨਾਂ ਨੂੰ ਜਦੋਂ ਤੁਹਾਡਾ ਸੋਸ਼ਲ ਜਦੋਂ ਤੁਹਾਡਾ ਸਰੀਰਿਕ ਜੈਨੋਸਾਈਡ ਹੋ ਜਾਂਦਾ ਮਾਨਸਿਕ ਤੌਰ ਤੇ ਤੁਸੀਂ ਗੁਲਾਮ ਹੋ ਜਾਂਦੇ ਆ ਤੇ ਸਰਕਾਰਾਂ ਨੂੰ ਜਿਆਦਾ ਕੋਈ ਤੁਹਾਡੇ ਵਾਸਤੇ ਪ੍ਰੋਪੋਗੈਂਡਾ ਨਹੀਂ ਕਰਨਾ ਚਾਹੀਦਾ ਦਉਂਦੇ ਹੋ ਗਲੀ ਗਲੀ ਤੇ ਨਸ਼ਾ ਵਾ ਪਹਿਲਾਂ ਤਾਂ 84 ਵੇਲੇ ਟੱਕੇ ਨਾਲ ਮਾਰੇ ਸੀਗੇ ਫੇਰ 84 ਖਤਮ ਹੋਈ ਤਾਂ ਹੁਣ ਉਹਨਾਂ ਨੇ ਕੁਝ ਏਦਾਂ ਇੰਟਰੋਡਿਊਸ ਕਰਤਾ ਪੰਜਾਬ 'ਚ ਕਿ ਨੌਜਵਾਨ ਜਿਹੜੀ ਪੀੜ੍ਹੀ ਆ ਉਹਦੇ ਖੁਸ਼ੀ ਨਾਲ ਮਾਰ ਰਹੀ ਆ ਕੋਈ ਟੱਕਾ ਨਹੀਂਗਾ ਕੋਈ ਬੰਦਸ਼ ਨਹੀਂ ਗਈ ਖੁਸ਼ੀ ਨਾਲ ਮਾਰ ਰਹੀਆਂ ਨਾਲੇ ਆਪ ਦਾ ਮਾਰ ਰਹੀ ਆ ਆਪ ਦੇ ਮਾ ਪਿਓ ਨੂੰ ਵੀ ਮਾਰ ਰਹੀ ਆ ਇਹ ਚੀਜ਼ ਆ ਕਿ ਹਰ ਗਲੀ ਹਰ ਕਾਨਾਸ਼ਾਵਾ ਹੁਣ ਕੋਈ ਘਰ ਹੋਊਗਾ ਜਿਹਦੇ ਘਰੇ ਨਸ਼ਾ ਨਹੀਂ ਹੋਊਗਾ ਪਰ ਮੈਨੂੰ ਨਹੀਂ ਲੱਗਦਾ ਜੇ ਇਹ ਚੀਜ਼ ਚੱਲਦੀ ਰਹੀ ਕਿ ਉਹ ਵੀ ਘਰ ਕਿੰਨਾ ਟੈਮ ਬਚਿਆ ਰਹੂਗਾ ਸੰਗਤ ਉਹ ਜੀ ਹੋ ਜਾਂਦੀ ਹੈ ਬੰਦੇ ਦੀ ਜੋ ਵੀ ਨਸ਼ਾ ਹੈਗਾ ਦੁਨੀਆ ਤੇ ਆਪਾਂ ਛੱਡਿਆ ਕੋਈ ਨਹੀਂ ਸਮੈਕ ਹੀਰੋਇਨ ਟੀਕੇ ਕੋਕੀਨ ਆਈਸ ਦੁਬਈ ਚ ਤੇ ਡੋਡੇ ਭੁੱਕੀ ਸਾਰਾ ਕੋਸ਼ਿਸ਼ ਕੀਤਾ ਹੈ ਇੱਥੇ ਟੀਕੇ ਲਾਉਂਦਾ ਹੁੰਦਾ ਸੀਗਾ ਜੀ ਆ ਸਾਰੇ ਭਰੇ ਭਏ ਸਿਗੇ ਜੀ ਵਾਹਾਂ ਦੇ ਨਿਸ਼ਾਨ ਇਧਰ ਵੀ ਸੀਗੇ ਟੋਟਲੀ ਇਹ ਭਰੇ ਭਏ ਸਿਗੇ ਆ ਸੀਗੇ ਜੀ ਬਸ ਇਧਰ ਤਾਂ ਇਧਰ ਲੰਘਦਾ ਸੀ ਤੁਹਾਡੇ ਅੰਦਰ ਕੌਮ ਦਾ ਜਜ਼ਬਾ ਬਹੁਤ ਤਗੜਾ ਪਿਆ ਤੁਹਾਨੂੰ ਨਹੀਂ ਪਤਾ ਵੀ ਤੁਸੀਂ ਕੌਮ ਵਾਸਤੇ ਕਿੰਨੇ ਜ਼ਰੂਰੀ ਹੋ ਅਸੀਂ ਕਿਉਂ ਨਾ ਜੋ ਉਹਨਾਂ ਨੂੰ ਸਾਹਮਣੇ ਕਿਉਂਕਿ ਸਾਨੂੰ ਪਤਾ ਹੈ ਸਾਡੀ ਮੁਕਾਉਂ ਦੇ ਨੌਜਵਾਨੀ ਜਿਹੜੀ ਹੈ ਸਾਡੇ ਉੱਤੇ ਕਿੰਨੀ ਆਪਣੀ ਮਾਂ ਹੀ ਮੰਨੋ ਵੀ ਜੇ ਕਹਿ ਦੇਣਾ ਵੀ ਮੈਂ ਇੱਥੇ ਜੱਲਾ ਉਹਨੇ ਕਹਿਣਾ ਤੂੰ ਤੇਰਾ ਕੀ ਪਤਾ ਕਿੱਥੇ ਮਾਰਨਾ ਆ ਤੇ ਇਹ ਲਾਲੋ ਵੀ ਜੇ ਆਹ ਕਮਰੇ 'ਚ ਮੈਂ ਪਿਆ ਜੇ ਉਧਰੋਂ ਹਾਕ ਮਾਰਦੀ ਉਹਨੇ ਕਹਿਣਾ ਹੈ ਨਹੀਂ ਇੱਥੇ ਨਹੀਂ ਹੈ ਨਹੀਂ ਯਾਰ ਇੱਕ ਇੱਕ ਮਰਿਆ ਹੀ ਹੋਇਆ ਸੀਗਾ ਸਾਡਾ ਮਕਸਦ ਇਹ ਆ ਵੀ ਨੌਜਵਾਨਾਂ ਨੂੰ ਸੰਗਤ ਦੇਣੀ ਜਿਹੜੀ ਸੰਗਤ ਕਿਉਂਕਿ ਸੰਗਤ ਤੋਂ ਬਿਨਾ ਮਨੁੱਖ ਬਦਲ ਨਹੀਂ ਸਕਦਾ ਇਹ ਨੌਜਵਾਨ ਜਦੋਂ 6-6 ਮਹੀਨੇ ਸੈਂਟਰਾਂ 'ਚ ਰਹਿ ਕੇ ਵਾਪਸ ਆਉਂਦੇ ਆ ਜਦੋਂ ਉਹਨਾਂ ਦੀ ਬਾਡੀ ਨੂੰ ਨਸ਼ਾ ਨਹੀਂ ਚਾਹੀਦਾ ਫਿਰ ਵੀ ਉਹਨਾਂ ਦੇ ਮਨ ਚੋਂ ਚੀਜ਼ ਨਿਕਲਦੀ ਨਹੀਂ ਕਿਉਂਕਿ ਉਹਨਾਂ ਦੀ ਸੰਗਤ ਉਹ ਹੈ ਸੋ ਸਾਡਾ ਮਕਸਦ ਇਹ ਆ ਵੀ ਇੱਥੇ ਜਿਹੜਾ ਨੌਜਵਾਨ ਹੁੰਦਾ ਉਹਨੂੰ ਐਸੀ ਸੰਗਤ ਮਿਲੇ ਜਿਹਨਾਂ ਸੰਗਤ ਦੇ ਵਿੱਚ ਰਹਿ ਕੇ ਜਿਉ ਉਹ ਕਹਿੰਦੇ ਨੇ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੇ ਉਹ ਉਹ ਹੀ ਨੌਜਵਾਨ ਪਿਆਰੇ ਇਹਨਾਂ ਨੂੰ ਅੱਗੇ ਮਿਲਣ ਜਿਨ੍ਹਾਂ ਦੇ ਨਾਲ ਜੁੜ ਕੇ ਬਾਣੀ ਬਣਦੇ ਧਾਰਨ ਬਣਨ ਕੋਈ ਖਾਦੀ ਕਿ ਨਹੀਂ ਆ ਇੱਕ ਰਾਜੀ ਕਦੋਂ ਕੱਲ ਅੱਜ ਅੱਜ ਨਹੀਂ ਬਬਾਈ ਕੋਲ ਸਾਡੇ ਕਦੀ ਨਹੀਂ ਖਾਧੀ ਇਹ ਸੌਂਸੇ ਖਾਧੀ ਨਹੀਂ ਕਦੀ ਜਵਾਨ ਵਾਲੇ ਕੋਲ ਅੱਜ ਕੀ ਖਾਧਾ ਹੈ ਕੱਲ ਖਾਧੀ ਅੱਜ ਮੈਂ ਅੱਜ ਵੀ ਨਾ ਆਇਆ ਮੈਂ ਇਹ ਝੂਠ ਨਹੀਂ ਮੈਂ ਬੋਲਣਾ ਠੀਕ ਹੈ ਹਾਂਜੀ ਝੂਠ ਨਹੀਂ ਬੋਲੀਆਂ ਨਾਲ ਮੈਂ ਮੈਂ ਕੀ ਗੱਲ ਮੈਂ ਝੂਠ ਕੰਨੋ ਬਬਾਈ ਦੋ ਜਣੇ ਤਾਂ ਛੱਡਣਾ ਇਹ ਉਹਨਾਂ ਦੇ ਸਾਹਮਣੇ ਝੂਠ ਬੋਲ ਜਾਨਾ ਇਹ ਤਾਂ ਉਹਨਾਂ ਨੂੰ ਨਾ ਪਤਾ ਹੋਵੇ ਸਕਦਾ ਹੈ ਮਹਾਰਾਜ ਕਿਹੜਾ ਰਮੇਸਪਾਲ ਮਾਵਾ ਧੀਆਂ ਭੈਣਾ ਸਾਰੀਆਂ ਇੱਥੇ ਹੁੰਦੀਆਂ ਉਹਨਾਂ ਦਾ ਜਿਹੜਾ ਦਰਦ ਆ ਉਹ ਬਿਆਨ ਤਾਂ ਨਹੀਂ ਕੀਤਾ ਜਾ ਸਕਦਾ ਪਰ ਸਾਨੂੰ ਇਹ ਗੱਲ ਦਾ ਦਰਦ ਜ਼ਰੂਰ ਆ ਕਿ ਕਿਵੇਂ ਸਾਡੀ ਕੌਮ ਨੂੰ ਮਾਨਸਿਕ ਤੌਰ ਤੇ ਸਰੀਰਕ ਤੌਰ ਤੇ ਗੁਲਾਮੀ ਆ ਜਿਹੜੀ ਉਹ ਅਸੀਂ ਪਰਤੱਖ ਦੇਖ ਰਹੇ ਹਾਂ ਮੈਂ ਕੁਝ ਲੀਡਰਾਂ ਦੇ ਨਾਲ ਥੋੜੇ ਲਿੰਕ ਸੀਗੇ ਤਾਂ ਉਹਨਾਂ ਨਾਲ ਬਹਿ ਕੇ ਬਸ ਕੰਮ ਖਰਾਬ ਹੁੰਦਾ ਗਿਆ ਹੌਲੀ ਹੌਲੀ ਪੈਸੇ ਦਿੰਦੇ ਸੀ ਫੇਰ ਸ਼ਰਾਬ ਦੇਣ ਲੱਪੇ ਲੀਟਰ ਫਿਰ ਉਹੀ ਚਿੱਟਾ ਫੀਮ ਐਦਾਂ ਦੇਣ ਲੱਪ ਇਹ ਸੋਚ ਲਿਆ ਸੀ ਵੀ ਮਰ ਗਏ ਆ ਮੈਂ ਤਾਂ ਇਹ ਸੋਚਿਆ ਸੀ ਵੀ ਭਾਈ ਬਸੰਤ ਸਿੰਘ ਜੀ ਜੇ ਨਹੀਂ ਲੱਗਣ ਰੱਖਣਗੇ ਉਹ ਬੋਰਡ ਤੇ ਅੱਛਾ ਫਵਾਂ ਲੈ ਕੇ ਮਰ ਜਾਣਾ ਆ ਵੀ ਇਹਨਾਂ ਦੇ ਸਿਰ ਚੜ੍ਹ ਕੇ ਇੰਨਾ ਇੰਨਾ ਆਪਣੇ ਆਪ ਨੂੰ ਮਹਿਸੂਸ ਕਰਨ ਲੱਗ ਗਿਆ ਸੀ ਹੁਣ ਇਹ ਸਚਾਈ ਕਿਸੇ ਤੋਂ ਲੁਕੀ ਐ ਕੋਈ ਬੰਦਾ ਇੱਥੇ ਹੱਥ ਖੜਾ ਕਰਕੇ ਕਹਿ ਦੇਵੇ ਵੀ ਉਹਨਾਂ ਦੇ ਪਿੰਡ ਚ ਇੱਕ ਨੌਜਵਾਨ ਚਟਾਨੀ ਪਿੰਡ ਦੇ ਚਿੱਤੇ ਨਾ ਮਰਿਆ ਨਹੀਂ ਕੋਈ ਇੱਕ ਬੰਦਾ ਇੱਕ ਭੈਣ ਇੱਥੇ ਹੱਥ ਖੜਾ ਕਰਕੇ ਕਹਿ ਸਕਦਾ ਇਹ ਗੱਲ ਜੇ ਨਹੀਂ ਕਹਿ ਸਕਦਾ ਤਾਂ ਫਿਰ ਖਾਲਸਾ ਜੀ ਇਹ ਨਸਲ ਕੁਸ਼ੀ ਨਹੀਂ ਤੇ ਹੋਰ ਕੀ ਹੈ ਇੱਥੇ ਆ ਕੇ ਭਾਈ ਸਾਹਿਬ ਨੇ ਪ੍ਰਚਾਰ ਕੀਤਾ ਨੇ ਮੋਬਾਈਲ ਤੇ ਭਾਈ ਸਾਹਿਬ ਦਾ ਪ੍ਰਚਾਰ ਸੁਣਿਆ ਤੇ ਇਹਨੇ ਘਰਦਿਆਂ ਅੱਗੇ ਮੰਗ ਰੱਖੀ ਵੀ ਮੈਂ ਉਹ ਸੈਂਟਰਾਂ 'ਚ ਵੀ ਛੱਡ ਲਿਆ ਤੁਸੀਂ ਸਾਰਾ ਕੁਝ ਕਰ ਲਿਆ ਵੀ ਹੁਣ ਮਰਨ ਵਾਲਾ ਰਾਹੀ ਆ ਹੋਰ ਕੁਝ ਨਹੀਂ ਗਾ ਕਈ ਵਾਰੀ ਇਹਨੇ ਧਮਕੀ ਦਿੱਤੀ ਘਰੇ ਜੋ ਪੈਸੇ ਨਹੀਂ ਮਿਲਦੇ ਵੀ ਮੈਂ ਮਰਦਾ ਫਿਰ ਫਿਰ ਚਲ ਮਾਂ ਸੀ ਕੱਢੀ ਉਹਨੂੰ ਤਰਸ ਆ ਜਾਂਦਾ ਸੀ ਇਹਨੂੰ ਪੈਸੇ ਫੇਰ ਦੇ ਦਿੰਦੇ ਤੇ ਫਿਰ ਜਾਂਦਾ ਵੀ ਮੈਂ ਜਾਂ ਤਾਂ ਮਰ ਜੂਗਾ ਵੀ ਨਸ਼ਾ ਕਰਕੇ ਕਿਸੇ ਦਿਨ ਠੀਕਾ ਲਾ ਕੀ ਤੇ ਜਾਂ ਫਿਰ ਮੈਨੂੰ ਭਾਈ ਸਾਹਿਬ ਕੋਲੇ ਛੱਡਿਆ ਉਹ ਵੀ ਮੈਂ ਇਹ ਵਿਚਾਰ ਸੋੰਦਾ ਹੀ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਛੱਡ ਗਿਆ ਕਿਉਂਕਿ ਔਨਸਰ ਟੀਕੇ ਤਾਂ ਇਹਦੇ ਬੰਦ ਹੋ ਕੇ ਇੱਥੇ ਨਸ਼ਾ ਮਿਲਣਾ ਨਹੀਂ ਸੀਗਾ ਨਾਲ ਰਹਿਣ ਨਾਲ ਗਰਬਾਣੀ ਨਾਲ ਜੁੜਿਆ ਤੇ ਅਮਰਤ ਪਾਨ ਕੀਤਾ ਨੇ ਮਹਿਤੇ ਕੀਤਾ ਵਹੀਰ ਦੇ ਵਿੱਚ ਹੀ ਕੀਤਾ ਪੰਜਾਬ ਨੂੰ ਚਿੱਟਾ ਖਤਮ ਕਰ ਰਿਹਾ ਜੀ ਤੇ ਭਾਈ ਜੀ ਚਿੱਟਾ ਬੰਦ ਕਰਕੇ ਇੱਕ ਸਿੱਖ ਕੌਮ ਦੇ ਨਾਲ ਜੋੜ ਰਹੇ ਨੇ ਸਾਰਿਆਂ ਆਪ ਦੀ ਜਮਾਨੀ ਦਾ ਕਹਾਨਾ ਹੁਣੋਂ ਹਟ ਰਿਹਾ ਜੀ ਵਧੀਆ ਗੱਲ ਹੈ ਜੀ ਜਿਹੜੇ ਲੋਕ ਬਾਹਰ ਆ ਰਹੇ ਸੀ ਉਹਨਾਂ ਦੇ ਵੀ ਮਾਈਂਡ ਚੇਂਜ ਹੋ ਰਹੇ ਨੇ ਕਿ ਵੀ ਇੱਥੇ ਰਹਿ ਕੇ ਆਪਣੀ ਕੌਮ ਦੇ ਲਈ ਕੁਝ ਕਰੀਏ ਜੀ ਮੇਰੀ ਪਹਿਲੀ ਮੁਲਾਕਾਤ ਭਾਈ ਸਾਹਿਬ ਨਾਲ ਬਾਵਲ ਕਲਾ ਵਿੱਚ ਹੋਈ ਸੀ ਤੇ ਉਦੋਂ ਬਾਅਦ ਮੈਂ ਮਨ ਚ ਇਹ ਧਾਰ ਲੈ ਕੇ ਮੈਂ ਉਹਦਾ ਸਭ ਕੁਝ ਛੱਡ ਕੇ ਮੈਂ ਭਾਈ ਸਾਹਿਬ ਨਾਲ ਜੁੜਨਾ ਚਾਹੁੰਦਾ ਹਾਂ ਭਾਈ ਸਾਹਿਬ ਨਾਲ ਆਪਣਾ ਦਿਲੋਂ ਪਿਆਰ ਆ ਆਪਾਂ ਦੂਜਾ ਪਹਿਲਾ ਦੀਪ ਸਿੱਧੂ ਭਾਈ ਨੂੰ ਗਵਾ ਬੈਠੇ ਆ ਤੇ ਮੈਂ ਨਹੀਂ ਹੁਣ ਚਾਹੁੰਦਾ ਕਿ ਭਾਈ ਅਮਰਪਾਲ ਸਿੰਘ ਨੂੰ ਗਵਾਇਆ ਜਾਵੇ ਬਾਈ ਦੀਪ ਸਿੱਧੂ ਦੇ ਬੋਲਾ ਦੇ ਵਿੱਚੋਂ ਆਜ਼ਾਦੀ ਦੇ ਜਿਹੜੇ ਸੁਨੇਹੇ ਨੌਜਵਾਨਾਂ ਤੱਕ ਪਹੁੰਚ ਰਹੇ ਸੀ ਤੇ ਨੌਜਵਾਨਾਂ ਨੂੰ ਆਪਣੇ ਆਪ ਆਪਣੇ ਮਨਾਂ ਦੇ ਵਿੱਚੋਂ ਕੌਮ ਧਰਮ ਤੇ ਦੇਸ਼ ਦੀ ਆਜ਼ਾਦੀ ਦਾ ਰਾਹ ਦਿਸ ਰਿਹਾ ਸੀ ਇਸ ਕਰਕੇ ਜਿਹੜੀ ਹਕੂਮਤ ਆ ਉਹਨੂੰ ਇਹ ਬਰਦਾਸ਼ਤ ਨਹੀਂ ਹੋਇਆ ਜਦੋਂ ਤੱਕ ਤੁਸੀਂ ਆਪਦੇ ਆਪ ਨੂੰ ਸਿੱਖ ਕਹਿੰਦੇ ਜਦੋਂ ਤੱਕ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਨਿਤਮਸਤਕ ਹੁੰਨੇ ਹੋ ਤੇ ਉੱਥੋਂ ਤੁਹਾਨੂੰ ਇਨਸਪੀਰੇਸ਼ਨ ਮਿਲਦੀ ਆ ਤੁਸੀਂ ਇਹਨਾਂ ਲਈ ਇੱਕੋ ਤੇ ਤੁਹਾਡੇ ਤੇ ਇਹ ਹਮਲੇ ਉਵੇਂ ਹੀ ਕਰਨਗੇ ਚਾਹੇ ਤੁਸੀਂ ਪੰਜਾਬ ਚ ਬੈਠੀਆਂ ਚਾਹੇ ਬਾਹਰ ਬੈਠੀਂ ਮਹਿਰਾ ਦੇਾਂਗੇ ਟੋਕ ਕੇ ਬੰਦਪਿੰਡਰਾ ਦੀ ਸੋਚ ਤੇ ਮਹਿਰਾ ਦੇਾਂਗੇ ਟੋਕ ਕੇ ਬੰਦਪਿੰਡਰਾ ਵਾਲੇ ਦੀ ਸੋਚ ਤੇ ਮਹਿਰਾ ਦੇਾਂਗੇ ਟੋਕ ਕੇ ਬੰਦਪਿੰਡਰਾ ਵਾਲੇ ਦੀ ਸੋਚ ਤੇ ਮਹਿਰਾ ਦੇਾਂਗੇ ਟੋਕ ਕੇ ਕਰਨਾ ਸੋਹਰਾ ਆਪਣਾ ਹੂੰ ਤੁਹਾਡੇ ਹੁਕਮ ਦੇ ਅਨੁਸਾਰ ਆਪਾਂ ਜੋ ਵੀ ਤਮਾਕੂ ਵੀਜ਼ਾਰਾ ਬੰਦ ਕੀਤਾ ਚਲਦੀ ਕਰਨ ਬਾਕੀ ਵਾਇਗਰੂ ਚਾਰਨਾ ਜ਼ਰੂਰ ਆਜਰੋ ਭਾਗੇ ਫਿਰ ਦੀ ਮਾਣ ਕਿਰਪਾ ਕਰਨ ਸੱਚੇ ਪਵਾ ਚਰਪਾ ਕਰਨ ਜਿਹੜੀ ਗਲੀ ਚ ਨਿਕਲ ਜਾਓ ਉਹ ਤਮਾਕੂ ਨਾਲ ਭਰੀ ਪਈ ਐ ਜਿਹੜੇ ਪਾਸੇ ਨੂੰ ਤੁਰ ਜਾ ਤੁਹਾਨੂੰ ਸਰਿੰਜਾ ਟੀਕੇ ਲੱਭ ਜਾਂਦੇ ਨੇ ਨਹੀਂ ਅਸੀਂ ਤੇ ਆਪਣੇ ਤਰੀਕੇ ਨਾਲ ਰੋਕਾਂਗੇ ਨਾ ਮੈਂ ਤੇ ਇੱਥੋਂ ਤੱਕ ਕਿਹਾ ਪੰਜਾਬ ਦੇ ਵਿੱਚ ਜਿੰਨੇ ਦੁਕਾਨਦਾਰ ਨੇ ਪਿੰਡਾਂ ਦੇ ਪਿੰਡਾਂ ਵਾਲਿਆਂ ਨੂੰ ਬੇਨਤੀ ਕੀਤੀ ਵੀ ਤੁਸੀਂ ਦੁਕਾਨਦਾਰਾਂ ਕੋ ਜਾਓ પ્રેમ ਪਿਆਰ ਨਾਲ ਕਿ ਤੁਹਾਡਾ 5-700000 ਦਾ ਤਮਾਕੂ ਇੱਕ ਦਾ ਮਹੀਨੇ ਦਾ ਤੁਸੀਂ ਸਾਡੇ ਕੋ ਆਣ ਕੇ ਪੈਸੇ ਦਾ ਜ਼ਿਕਰ ਤਮਾਕੂ ਨਾਲ ਕਰੋ ਹੁਣ ਇਹ ਤੋਂ ਸੌਫਟ ਤਰੀਕਾ ਕੀ ਹੋ ਸਕਦਾ ਇੱਕ ਜਿਹੜਾ ਜ਼ਹਿਰ ਵੇਚ ਰਿਹਾ ਕੋਈ ਉਹਨੂੰ ਜ਼ਹਿਰ ਜੋਗੇ ਪੈਸੇ ਦੇ ਕੇ ਕਹਿ ਰਹੇ ਵਿਚਾਰਨਾ ਵੇਚ ਆਪਾਂ ਪਾਪਾ ਦੇ ਜੇ ਫੀਮ ਛਕਣੀ ਹੋਵੇ ਤੇ ਪਾਪਾ ਪੁੱਛ ਕੇ ਛਕ ਦੇ ਦੋ ਹੈ ਕਿਟਾ ਪੀਣਾ ਪਾਪਾ ਨੂੰ ਪੁੱਛ ਕੇ ਸਰਟੀਫਾਈਡ ਲੈਣਾ ਦਾ ਪਾਪਾ ਕੋ ਉਹ ਅੰਮ੍ਰਿਤ ਪੀਣਾ ਹੈ ਗੁਰੂ ਦਾ ਖੰਡੇ ਬਾਟੇ ਦੀ ਪੌਲ ਛਕਣੀ ਤੇ ਪਾਪਾ ਨਹੀਂ ਛਕਣ ਦਿੰਦੇ ਤੇ ਪਾਪਾ ਤੇ ਹੁੰਦਾ ਡੜੀ ਬਾਪੂ ਗਈ ਨਾ ਦਾ ਕਦੋਂ ਸ਼ੱਕੇ ਚੱਲਦਾ ਬਾਪੂ ਕਾ ਕੱਢਣ ਲੱਗਾ ਤੇਰੇ ਅੰਦਰੋਂ ਹੈ ਤੁਸੀਂ ਕਹਿ ਰਹੇ ਨਾ ਕਾਲੀ ਫੁੱਲਾ ਸਿੰਘ ਕੋਈ ਕਹਿੰਦੇ ਨਾ ਬੁਲਾ ਕੇ ਇੱਥੇ ਆ ਬਲਗ ਲੱਗੇ ਜਾ ਕੇ ਖੇਤੀ ਆ ਲੈ ਨਾ ਦਸੀ ਨਾ ਉਹਨੂੰ ਉਹਨੂੰ ਬਾਪ ਨੂੰ ਵੀ ਛਾਦਨੇ ਨਾਲ ਤੋਂ ਲੈ ਕੇ ਦਿਆ ਬੜਾ ਦੇਖੋ ਸੈਂਕੜੇ ਨੌਜਵਾਨ ਇੱਥੇ ਆ ਗਏ ਆ ਬਹੁਤਨੇ ਅਮਰਤ ਵੀ ਛਕੇ ਆ ਤੇ ਜਿਹੜੇ ਇੱਥੇ ਕਈ ਨੌਜਵਾਨ ਆਪਣੇ ਬਹੁਤ ਪ੍ਰਮੁੱਖ ਕਾਰਦਿਆਂ ਤੇ ਲੱਗੇ ਹੋਏ ਜਿਹੜੇ ਅੱਗੇ ਉਹ ਪਹਿਲਾਂ ਨਸ਼ੇ ਹੀ ਕਰਦੇ ਸੀ ਇੱਕ ਦੋ ਨੌਜਵਾਨ ਐਸੇ ਆ ਜਿਨ੍ਹਾਂ ਨੇ ਤਿੰਨ ਤਿੰਨ ਕਿੱਲੇ ਪੈਲੀ ਵੇਚਤੀ ਆਪਣੀ ਨਸ਼ਿਆਂ ਦੇ ਵਿੱਚ ਉਹ ਛੱਡ ਕੇ ਨਸ਼ੇ ਹੁ ਬਹੁਤ ਜਿਹੜੇ ਆਪਣੀ ਜ਼ਰੂਰੀ ਕੰਮ ਐ ਉਹਨਾਂ 'ਚ ਲੱਗੇ ਹੋਏ ਐ ਜਿੱਥੇ ਬੰਦਕ ਢਾਂਚੇ ਨੂੰ ਲੈ ਕੇ ਜਾਂ ਇੱਥੇ ਦੁੱਜੇ ਨੂੰ ਜਾਂ ਉਹਨਾਂ ਦੇ ਸਿਵਿਆਵਾਂ 'ਤੇ ਲੱਗੇ ਜਿਹੜੇ ਘਰ ਦੇ ਦੇਖ ਕੇ ਹੀ ਡਰ ਜਾਂਦੇ ਸੀ ਅੱਜ ਕਹਿੰਦੇ ਆ ਵੀਡੀਓ ਕਾਲ ਕਰ ਪੁੱਤ ਦੇਖਣ ਦਾ ਦਿਲ ਕਰਦਾ ਸਾਰੇ ਆਲੇ ਦੁਆਲੇ ਰਾਤ ਨੂੰ ਪੈਦਾ ਵੀ ਇੱਥੇ ਮੈਂ ਹੀ ਲਾਉਣ ਆਇਆ ਜੀ ਜਿਹਨੂੰ ਮਰਜ਼ੀ ਪਹੁੰਚ ਆ ਰਹੀ ਤੇ ਅੱਧਾ ਤਾਂ ਮੈਨੂੰ ਮੈਨੂੰ ਲੱਗਦਾ ਵੀ ਮਾਜਾ ਜਰਨਣ ਲੱਗ ਗਿਆ ਆ ਕੇ ਵੀ YouTube ਤੋਂ ਕਿੱਦਾਂ ਅਮਰਪਾਲ ਸਿੰਘ ਜੀ YouTube ਤੋਂ ਬਾਹਰ ਕਿੱਦਾਂ ਆ ਗਏ ਕਹਿੰਦਾ ਹੂੰ ਹੂੰ ਬਾਹਰ ਆ ਗਏ ਬਈ ਮਿੱਟੀ ਵਿੱਚ ਬਾਹਰ ਆ ਗਏ ਦੇਖਿਆ ਨਹੀਂ ਆਉਂਦੇ ਨਾ ਬਾਹਰ ਦੇਖਿਆ ਹੂੰ ਹੂੰ ਜੱਜਫੀ ਪਾ ਦੇ ਗਰਜੂਦਕੌਰ ਜੱਜਫੀ ਬਾਈਕੌਰ ਮਸੀਪਾ ਦੇ ਜਿਹੜੇ ਵੀ ਨੌਜਵਾਨ ਉਹ ਮੈਂ ਜਿੰਨਾ ਕੁ ਮੈਂ ਇਹਨਾਂ ਨੂੰ ਅਬਜ਼ਰਵ ਕੀਤਾ ਇਹ ਸ਼੍ਰੀਮਾਨ ਸੰਤ ਬਾਬਾ ਜਨੈਲ ਸੰਤ ਪਗੋੜੇ ਨੇ ਜੀ ਇਹਨਾਂ ਦੇ ਅੰਦਰ ਸਿੱਖੀ ਪਈ ਆ ਪਰ ਇਹ ਔਲਝੇ ਚੁੱਕੇ ਆ ਇਹਦੇ ਵਿੱਚ ਇਹਨਾਂ ਦਾ ਕਸੂਰ ਨਹੀਂ ਸੀ ਕਿਉਂਕਿ ਗਵਰਨਮੈਂਟ ਨੇ ਜਦੋਂ ਤੁਹਾਨੂੰ ਤਹਈਆ ਕਰ ਲਿਆ ਵੀ ਗੁਲਾਮ ਕਰਨਾ ਹੈ ਇਹ ਨਸ਼ਾ ਕੋਈ ਕੁਦਰਤੀ ਨਹੀਂ ਸਾਡੇ ਚਾਨ ਮੜਿਆ ਕਿ ਪੰਜਾਬੀ ਜਿਹੜੇ ਸਿੱਖ ਨੇ ਉਹਨਾਂ ਨੂੰ ਨਸ਼ੇ ਦਾ ਜਿਆਦਾ ਮੋਹ ਹੈ ਨਸ਼ੇ ਦੇ ਲੱਗ ਪੈਂਦੇ ਨੇ ਬਿਨਾਂ ਦਰਦ ਤੋਂ ਇਹ ਸਾਡੀ ਜਿਹੜੀ ਨਸਲ ਕੁਸ਼ੀ ਹੋਈ ਹੈ ਉਸ ਤੋਂ ਬਾਅਦ بڑی ਪਲੈਨਿੰਗ ਨਾਲ ਇੱਥੇ ਚਿੱਟਾ ਨਸ਼ਾ ਲੈ ਕੇ ਆਂਦਾ ਹੈ ਉਸ ਨਸ਼ੇ 'ਚ ਨੌਜਵਾਨੀ ਫਸਦੀ ਸਾਡਾ ਵਾਹ ਕਿੰਨਾਂ ਨਾਲ ਪਿਆ ਇਹ ਵੇਖੋ ਮੜ ਜਾ ਇੱਥੇ ਅਰਬਾਂ ਰੁਪਈਆ ਦਾ ਕਾਰੋਬਾਰ ਹੈ ਸਾਡੇ ਨੌਜਵਾਨਾਂ ਦੀ ਨਸ਼ ਨਸਲ ਕੁਸ਼ੀ ਕਰ ਲਈ ਚਿੱਟਾ ਵੇਚਣ ਵਾਲਿਆਂ ਦਾ ਕਾਰੋਬਾਰ ਹੈ ਅਰਬਾਂ ਰੁਪਈਆ ਦਾ ਉਹ ਅਰਬਾਂ ਰੁਪਈਏ ਇਹਨਾਂ ਲੀਡਰਾਂ ਦੀ ਜੇਬ ਤੇ ਜਾਂਦੇ ਨੇ ਇਹ ਚਾਹੁੰਦੇ ਨੇ ਵੀ ਸਿੱਖਾਂ ਦੀ نسل ਵੀ ਖਤਮ ਹੋਵੇ ਤੇ ਉਸ ਚੋਂ ਸਾਨੂੰ ਕਮਾਈ ਵੀ ਹੋਵੇ ਜਿਹੜੇ ਗੁਰਦਕਾ ਸਾਹਿਬ ਦੀ ਜਪਜੀ ਸਾਹਿਬ ਦੀ ਸੌ ਖਾ ਕੇ ਮੁਕਰ ਗਏ ਨੇ ਜਿਹੜੇ ਲੋਕਾਂ ਦੀਆਂ ਧੀਆਂ ਭੈਣਾਂ ਦੀ ਉਹ ਜਿਹੜੀ ਕੁੱਕ ਦਾ ਵਾਸਤਾ ਪਾ ਕੇ ਮੁਕਰ ਗਏ ਨੇ ਜਿਹੜੇ ਬਦਮੀ ਦਾ ਇਨਸਾਫ ਕਰਨ ਦੀਆਂ ਗੱਲਾਂ ਕਰਕੇ ਮੁਕਰ ਗਏ ਨੇ ਇਹਨਾਂ ਕੁਝ ਨਹੀਂ ਕਰਨਗੇ ਸਾਡੇ ਪੁੱਤ ਨਹੀਂ ਬਚਾਉਣਗੇ ਜਿਹੜੀ ਸਰਕਾਰ ਕਹਿੰਦੇ ਭਗਵੰਤ ਮਾਨ ਜੋ ਕਹਿੰਦੇ ਜਿ ਚਿੱਟਾ ਹਟ ਕੇ ਤੇ ਉਹਦੇ ਨਾਲੋਂ ਵੀ ਜ਼ਿਆਦਾ ਹੋ ਗਿਆ ਡਬਲ ਹੋ ਗਿਆ ਜੀ ਆ ਸਰਕਾਰਾਂ ਵਕਾਰੀਆਂ ਜੀ ਜੇ ਸਰਕਾਰਾਂ ਸਰਕਾਰਾਂ ਚਾਵਲ ਤੇ ਇੱਕ ਦਿਨ ਇੱਕ ਦਿਨ ਚ ਬੰਦ ਹੋ ਸਕਦਾ ਨਸ਼ਾ ਜਿਹੜਾ ਭਾਈ ਅਮਰਿਤਪਾਲ ਸਿੰਘ ਨਸ਼ੇ ਛਡਾਰੇ ਹੈ ਅਮਰਿਤ ਸੰਚਾਰ ਕਰ ਰਿਹਾ ਹੈ ਸਾਡੀ ਪਾਰਟੀ ਸ਼ੁਰੂ ਤੋਂ ਇਹ ਚਾਹੁੰਦੀ ਸੀ ਤੇ ਅਸੀਤਾ ਸਿਆਸੀ ਕੰਮ ਕਰ ਰਹੇ ਹਾਂ ਗੇ ਸਾਡਾ ਵਿੰਗ ਇੱਕ ਹੋਰ ਬਰਾਬਰ ਦਾ ਇਸ ਕੰਮ 'ਤੇ ਲੱਗ ਜੇ ਅੰਮ੍ਰਿਤ ਪ੍ਰਚਾਰ ਕਰਨ ਦੇ ਲਈ ਤੇ ਨਸ਼ਿਆਂ ਨੂੰ ਛਡਾਉਣ ਦੇ ਲਈ ਫਿਰ ਆਪਾਂ ਆਪਣੀ ਮੰਜ਼ਿਲ ਦੇ ਉੱਤੇ ਪਹੁੰਚਾਂਗੇ ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜਾ ਕੰਮ ਸ਼ੁਰੂ ਕੀਤਾ ਮੈਂ ਤਾਂ ਬਹੁਤ ਖੁਸ਼ ਹਾਂ ਪ੍ਰਾਊਡ ਵੀ ਹਾਂ ਕਿ ਇੱਕ ਖੜੀ ਹੋ ਗਈ ਹੈ ਟਕਸਾਲ ਜਿਹੜੀ ਨਸਬੀ ਛਡਾਉਂਦੀ ਹੈ ਤੇ ਅੰਮ੍ਰਿਤ ਸੰਚਾਰ ਵੀ ਕਰਦੀ ਹੈ ਸਜ਼ਾਰ ਬਸੰਤ ਸਿੰਘ ਦਾ ਜਿਹੜੇ ਇੱਥੇ ਇੰਚਾਰਜ ਹੈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਬਹੁਤ ਸੋਹਣਾ ਕੰਮ ਕਰ ਰਹੇ ਹੈ ਸੋਹਿਆ ਸੋਹਕੀ ਆ ਕਾ ਨਾ ਅੱਜ ਪਤਾ ਨੂੰ ਲਗਾਉਣ ਦਾ ਵੇਲਾ ਨਹੀਂ ਅੱਜ ਉਹਨਾਂ ਨੂੰ ਜਿਹੜਾ ਛੇ ਛੇ ਫੁੱਟੇ ਜਵਾਨ ਹੋਏ ਲਗਾ ਕੇ ਦੇਖ ਲੈਣਾ ਤੇ ਅੰਦਰ ਹੀ ਟੀਕੇ ਲਾ ਕੇ ਮਰ ਗਏ ਜਿਹੜੇ ਲਗਾਏ ਸੀ ਬਾਥਰੂਮਾਂ 'ਚ ਬੜੇ ਤੇ ਬੂਹੇ ਤੋੜ ਤੋੜ ਕੱਢੇ ਕਿ ਨਹੀਂ ਕੱਢੇ ਆਪਾਂ ਤੇ ਜੇ ਉਹ ਲਗਾ ਕੇ ਰੱਖਣੇ ਆ ਤੇ ਬਸ ਸਤਗੁਰ ਦਾ ਕਰਜ਼ਾ ਤੇ ਬਿਲਕੁਲ ਅਸੀਂ ਵੈਸੇ ਨਹੀਂ ਲੱਤ ਸਕਦਾ ਤੇ ਕੋਈ ਇੱਕ ਕਿਸ਼ਤੇ ਮੋੜ ਦਈਏ ਕਈ ਭੈਣਾ ਆਉਂਦੀਆਂ ਵੀ ਸਾਡੇ ਪੁੱਤਰ ਦਾ ਨਸ਼ਾ ਛਡਵਾ ਦਿਓ ਤੇ ਆਹੀ ਸਵਾਲ ਅੱਗੇ ਉਹ ਕਰੀਦਾ ਵੀ ਮਾਤਾ ਨਸ਼ਾ ਛੁੱਟ ਜੂ ਪਰ ਲਾਉਣਾ ਕਿਹੜਾ ਨਵਾਂ ਇਹਨੂੰ ਕਿਉਂਕਿ ਪਹਿਲਾ ਛਡਾਉਣ ਲਈ ਕੋਈ ਨਵਾਂ ਲਾਉਣਾ ਪੈਣਾ ਹੈ ਜੇ ਤੇ ਚਾਹੁੰਦੇ ਹੋ ਪੇ ਨਸ਼ਾ ਛੁੱਟ ਜਾਵੇ ਤੇ ਤੁਹਾਨੂੰ ਕਮਾਈਆਂ ਕਰ ਕਰਕੇ ਦਵੇ ਤੇ ਫਿਰ ਨਹੀਂ ਛੁੱਟਦਾ ਤੇ ਜੇ ਨਸ਼ਾ ਛਡਾਉਣ ਲੱਗਿਆ ਪ੍ਰਾਨ ਕਰਨਾ ਗੁਰੂ ਅੱਗੇ ਅਰਦਾਸ ਕਰਨੀ ਹੈ ਵੀ ਸਾਨੂੰ ਇਹ ਚਿੰਤਾ ਨਹੀਂ ਸਤਿਗੁਰ ਜੀਓ ਵੀ ਸਾਡਾ ਪੁੱਤ ਮਰ ਜਾਊ ਸਾਨੂੰ ਚਿੰਤਾ ਹੈ ਇਹ ਜਿਹੜਾ ਇਹ ਜਲਾਲਤ ਭਰੀ ਮੌਤ ਨਾਲ ਮਰੇ ਜੇ ਮਰੇ ਤੇ ਤੁਹਾਡੇ ਧਰਮ ਯੁੱਧ ਦੇ ਵਿੱਚ ਜੂਝਦਾ ਹੋਇਆ ਮਰੇ ਸਾਨੂੰ ਉਸ ਗੱਲ ਦੀ ਕੋਈ ਚਿੰਤਾ ਨਹੀਂ ਅਸੀਂ ਖੁਸ਼ੀ ਮਨਾਵਾਂਗੇ ਹੁਣ ਤੁਸੀਂ ਦੱਸੋ ਇਹ ਅਰਦਾਸ ਕਰਨ ਦਾ ਜਿਗਰਾ ਹੈਗਾ ਜਿੱਦਣ ਇਹ ਅਰਦਾਸ ਕਰਨ ਦਾ ਜਿਗਰਾ ਸਾਡੇ 'ਚ ਆ ਗਿਆ ਮੈਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਇਹ ਗੱਲ ਕਹਿਣਾ ਖੜਕੇ ਉਸ ਦਿਨ ਤੋਂ ਅਗਲੇ ਦਿਨ ਆਪਣਾ ਪੁੱਤਰ ਭਰਾ ਪਤੀ ਕੋਈ ਵੀ ਭਤੀਜਾ ਜਿਹਦੇ ਲਈ ਅਰਦਾਸ ਕਰਨੀ ਉਹ ਨਸ਼ੇ ਨੂੰ ਹੱਥ ਨਾ ਲਾਉ। ਮਾਣਾ ਸੀ ਕਰਕੇ ਵਖਾਨਗਾ ਚਿੱਟਾ ਬੰਦ ਪਿਆਵ ਚੋਂ ਮਾਮਾ ਸਤਗਾਂ ਪੰਆ ਜਿਹਨਾਂ ਦੇ ਪੁੱਤ ਮੋਢਿਆਂ ਤੇ ਗਏ ਆ ਮਾਮਾ ਪਹਿਲਾਂ ਮਰੀਆਂ ਮੀਆਂ ਉਹ ਮਾ ਪਿਓ ਮੜਿਆ ਸਾਡੇ ਪਿੰਡ 'ਚ ਸ਼ਰਮ ਆਮ ਵੇਖਦਾ ਸ਼ਰਮ ਆਮ ਸ਼ੱਕ ਨਾ ਤੇ ਆਟਾ ਨਹੀਂ ਮਿਲਦਾ ਚਿੱਟਾ ਮੇੜ ਰਿਆ ਉਹ ਚਟੀਆਂ ਲਾ ਕੇ ਕੱਲੇ ਕੱਲੇ ਪੁੱਤ ਮਾਰ ਰਹੇ ਆ ਲੋਕਾਂ ਦੇ ਕੱਲੇ ਕੱਲੇ ਪੁੱਤ ਤਸੋਂ ਮੈਂ ਤਾਂ ਜਾਣ ਗਿਆ ਕੱਖ ਨਹੀਂ ਹੋਇਆ ਕੱਖ ਇਸ ਪੰਜਾਬ ਦਾ ਪਰ ਹੁਣ ਸਾਡਾ ਅੰਮ੍ਰਿਤਪਾਲ ਕਰੂਗਾ